ਦੇਖੋ ਜੀ ਚਲਾਨ ਦਾ ਤੇ ਹੀ ਸਿੰਪਲ ਮੈਸੇਜ ਹੈ ਸ਼ਹਿਰ ਜਿਹੜੀ ਹੈ ਸਪੈਸ਼ਲੀ ਮੈਂ ਗੁਰਦਾਸਪੁਰ ਕਹਾਂਗਾ ਕਿ ਪੂਰੇ ਗੁਰਦਾਸਪੁਰ ਜ਼ਿਲ੍ਹੇ ਦਾ ਦਿਲ ਹੈ ਜਿੰਦ ਜਾਨ ਹੈ ਹੁਣ ਲੋਕਾਂ ਦੀ ਸਾਨੂੰ ਹਰ ਦਿਨ ਕੰਪਲੇਨ ਆਦੀ ਹੈ ਕਿ ਜਿਹੜਾ ਅਸੀਂ ਆਪਣਾ ਤੁਸੀਂ ਮੱਛੀ ਆਪਣੇ ਬਾਜ਼ਾਰ ਤੋਂ ਲੈ ਕੇ ਕਾਨੋਮਨ ਚੌਂਕ ਤੱਕ ਹਮੇਸ਼ਾ ਜਾਮ ਰੰਦਾ ਹੈ ਲੋਕਾਂ ਨੂੰ ਅੱਧਾ-ਅੱਧਾ ਪੂਨਾ-ਪੂਨਾ ਘੰਟਾ ਲੱਗ ਜਾਂਦਾ ਹੈ ਐਰੇ ਵਿੱਚ ਮੈਂ ਹੀ ਕਹਾਂਗਾ ਕਿ ਅੱਛੇ ਦੇਖੋ ਜੀ ਤੁਹਾਡਾ ਕੋਈ ਵੀਰ ਪਰ ਕੋਈ ਬਿਮਾਰ ਹੋਇਆ ਉਹਨੂੰ ਕਿਤੇ ਰੈਫਰ ਕਰਨਾ ਪੈ ਸਕਦਾ ਹੈ ਨਾ ਤੁਹਾਡਾ ਹੀ ਕੋਈ ਉਹ ਜਿਹਾ ਬੱਚਾ ਹੈ ਜਿਹਨੇ ਐਡਮਿਸ਼ਨ ਕਰਾਣੀ ਹੈ ਕੋਈ ਉਹ ਜਿਹਾ ਬੱਚਾ 에어ਪੋਰਟ ਜਾਣਾ ਹੈ ਜੇ ਉਹ ਟਾਈਮ ਨਾ ਪਹੁੰਚ ਹੀ ਨਹੀਂ ਪਾਇਆ ਤੇ ਫਿਰ ਦੇਖੋ ਜੀ ਇੱਥੇ ਕੀ ਫਾਇਦਾ ਤੁਹਾਡੇ ਰੇੜੀਆਂ ਜਾਂ ਦੁਕਾਨਾਂ ਬਾਹਰ ਲਾਣ ਦਾ ਅੱਜ ਅਸੀਂ ਚਲਾਨ ਕੀਤੇ ਜਿਨ੍ਹਾਂ ਨੇ ਸੜਕ ਤੇ ਲੈ ਕੇ ਮੈਂ ਗੈਰ ਜ਼ਿੰਮੇਵਾਰ ਸਿਟੀਜ਼ਨ ਜਿਨ੍ਹਾਂ ਨੇ ਬਿਲਕੁਲ ਸੜਕ ਦੇ ਵਿੱਚ ਲੈ ਕੇ ਗੱਡੀਆਂ ਮੋਟਰਸਾਈਕਲ ਆ ਉਹਨਾਂ ਦੇ ਚਲਾਨ ਕੀਤੇ ਆ ਤੁਹਾਡੇ ਮਾਧਿਅਮ ਨਾਲ ਹੀ ਬਾਕੀ ਸ਼ਹਿਰਾਂ ਚ ਵੀ ਅਸੀਂ ਇਦਾਂ ਦੀ ਕਾਰਵਾਈ ਕਰਾਂਗੇ ਇਹ ਹੀ ਅਪੀਲ ਹੈ ਤੇ ਜਿਹੜੀ ਸ਼ਹਿਰ ਦੀ ਜਿਹੜੀ ਸਾਡੀਆਂ ਮੇਨ ਸੜਕਾਂ ਜਿੱਥੇ ਲੋਕਾਂ ਨੇ ਹਜ਼ਾਰਾਂ ਦੀ ਗਿਣਤੀ ਤੇ ਲੱਖਾਂ ਦੀ ਗਿਣ ਤੁਸੀਂ ਉਹ ਜਿਹੜੀਆਂ ਗੈਰ ਜ਼ਿੰਮੇਵਾਰ ਹੋ ਕੇ ਸੜਕਾਂ 'ਤੇ ਗੱਡੀਆਂ ਨਾ ਖੜੀਆਂ ਕਰੋ ਇੱਕ ਜਿਹੜੀ ਅਸੀਂ ਪਾਰਕਿੰਗ ਬਣਾਈਆਂ ਕਾਈਂਡਲੀ ਉੱਥੇ ਹੀ ਖੜੀਆਂ ਕਰੋ ਤਾਂ ਜੋ ਲੋਕਾਂ ਦੀ ਆਵਾਜਾਈ ਵਿੱਚ ਰੋਕਣਾ ਨਾ ਲੱਗ ਸਕੇ ਹੁਣ ਉਸ ਤੋਂ ਬਾਅਦ ਦੂਜੀ ਗੱਲ ਹੈ ਦੁਕਾਨਦਾਰਾਂ ਨੂੰ ਅਸੀਂ ਕਿਹਾ ਕਿ ਤੁਸੀਂ ਦੁਕਾਨਾਂ ਦਾ ਜਿਹੜਾ ਆਪਣਾ ਸਮਾਨ ਹੈ ਅੰਦਰ ਰੱਖੋ ਜਿਹੜਾ ਕੋਈ ਬਾਹਰ ਪਾਇਆ ਜਾਂਦਾ ਜਿੱਦ ਅਸੀਂ ਪਹਿਲਾਂ ਇਨਕ੍ਰੋਚਮੈਂਟ ਰਾਈਟ ਸ਼ੁਰੂ ਕੀਤੀ ਅਸੀਂ ਫੇਰ ਕਰਨ ਜਾ ਰਹੇ ਹੁਣ ਜਿੱਦੇ ਅਸੀਂ ਸੜਕ ਤੇ ਉਤਰੇ ਲੋਕਾਂ ਲਈ ਉਤਰੇ ਹੁਣ ਜਿੱਦਾਂ ਅਸੀਂ ਇਹ ਤੁਸੀਂ ਦੇਖ ਸਕਦੇ ਹੋ ਪੀਲੀ ਲਾਈਨ ਹੈ ਇਹਨੂੰ ਅਸੀਂ ਦੁਬਾਰਾ ਤੋਂ ਉੱਥੇ ਵਾਈਟ ਲਾਈਨ ਲਵਾ ਰਹੇ ਹਾਂ ਤਾਂ ਕਿ ਲੋਕਾਂ ਦੇ ਵਿੱਚ ਇਹ ਨਾ ਹੋਏ ਕਿ ਕਿਹਦੇ ਪਿੱਛੇ ਖੜੀ ਕਰਨੀ ਹੈ ਉਹ ਅਸੀਂ ਆਪਣੇ ਵੱਲੋਂ ਪੂਰੀ ਕਰਤਾਂਗੇ ਫਿਰ ਅਪੀਲ ਮੇਰੀ ਆਹੀ ਹੈ ਕਿ ਤੁਸੀਂ ਆਪਣੇ ਜ਼ਿੰਮੇਵਾਰ ਸਿਟੀਜ਼ਨ ਬਣ ਕੇ ਇਹ ਜਿਹੜੀਆਂ ਆਪਣੀਆਂ ਦੁਕਾਨਾਂ ਦਾ ਸਮਾਨ ਅੰਦਰ ਰੱਖੋ ਰੇੜੀਆਂ ਨੂੰ ਕਿੱਥੇ ਤੁਸੀਂ ਪਿੱਛੇ ਲਾਓ ਤਾਂ ਜੋ ਲੋਕਾਂ ਦੀ ਆਵਾਜ਼ ਜਿਹੜੀ ਸੁਖਾਲੀ ਹੋ ਸਕੇ ਇਹ ਲਾਈਨ ਅਸਲ ਐਹੀ ਚੌਂ ਚਲਾਈਏ ਕਿ ਆਖਿਰ ਆਉਣ ਵਾਲੇ ਸਮੇਂ ਵਿੱਚ ਪੂਰੇ ਦਸ ਦਿਨ ਚ ਵੀ ਨਹੀਂ ਦੇਖੋ ਜੀ ਇਹ ਅਸੀਂ ਪੂਰੇ ਸ਼ਰਚੀ ਕਰਾਂਗੇ ਸਟੈਪ ਬਾਈ ਮੈਂ ਜਿਹੜੇ ਪਹਿਲਾਂ ਆਪਣੇ ਬਾਜ਼ਾਰ ਦੀਆਂ ਸੜਕਾਂ ਉੱਥੇ ਕਰਾਂਗੇ ਫਿਰ ਹੌਲੀ-ਹੌਲੀ ਬਣ ਕੇ ਗਲੀਆਂ ਤੱਕ ਵੀ ਲੈ ਕੇ ਜਾਵਾਂਗੇ ਕਿ ਜਿਨ੍ਹਾਂ ਨੇ ਥੜੇ ਬਣਾਏ ਆ ਲੋਕਾਂ ਨੂੰ ਲੱਗਣੀ ਦੇਰੇ ਉਰਤੀ ਵੀ ਅਸੀਂ ਕਾਰਵਾਈ ਕਰਾਂਗੇ ਇਹ ਅਸੀਂ ਇਹੀ ਸ਼ਹਿਰ ਤੇ ਬਾਕੀ ਜਿੰਨੇ ਵੀ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਸ਼ਹਿਰ ਹੈ ਸਾਰਿਆਂ ਵਿੱਚੇ ਕਾਰਵਾਈ ਕਰਾਂਗੇ